ਸਤਿ ਸ਼੍ਰੀ ਅਕਾਲ ਦੋਸਤੋ ਮੈਂ ਦਵਿੰਦਰਦੀਪ ਕੌਰ ਹਾਜ਼ਰ ਹਾਂ ਅੱਜ ਇੱਕ ਨਵੀਂ ਕਹਾਣੀ 3 ਰਾਣੀਆਂ ਲੈ ਕੇ ਜੋ ਕਿ ਕਹਾਣੀਕਾਰ ਅਮਰਿਤਕੌਰ ਦੇ ਲਿਖੀ ਹੋਈ ਹੈ ਸੋ ਆਉ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ 3 ਰਾਣੀਆਂ ਉਸਨੇ ਚ ਬੱਚੇ ਵਿੱਚੋਂ ਪਾਣੀ ਦਾ ਬੁੱਕ ਭਰ ਕੇ ਆਪਣੇ ਮੂੰਹ ਤੇ ਮਾਰਿਆ ਗगन ਨੇ ਦੇਖਿਆ ਕਿ ਅੱਜ ਫੇਰ ਉਹਨਾਂ ਦੀ ਮਾਂ ਦੀਆਂ ਅੱਖਾਂ ਵਿੱਚ ਥਰੂ ਸਨ ਕਈ ਵਾਰ ਜੀਤਾ ਸੋਚਦੀ ਜੇਰਾ ਪੁੱਸ ਨੂੰ ਪੁੱਤਰ ਦੇ ਦਿੰਦਾ ਆਪਣੇ ਮਾਪਿਆਂ ਦਾ ਸਹਾਰਾ ਬਣਦਾ ਉਸ ਦੀਆਂ ਧੀਆਂ ਵੀ ਰਖੜੀ ਬੰਨਣ ਲਈ ਦੂਜੇ ਘਰਾਂ ਵੱਲ ਨਾ ਚਾਹਖਦੀਆਂ ਭਾਵੇਂ ਧੀਆਂ ਪੜ੍ਹਾਈ ਕਰਨ ਦੇ ਨਾਲ-ਨਾਲ ਆਪਣੇ ਮਾਪਿਆਂ ਦਾ ਹਰ ਤਰ੍ਹਾਂ ਦੇ ਕੰਮਾਂ ਵਿੱਚ ਹੱਥ ਵਟਾਉਂਦੀਆਂ ਇੱਥੋਂ ਤੱਕ ਕਿ ਮੋਟਰਸਾਈਕਲ ਤੇ ਟਰੈਕਟਰ ਚਲਾਉਣਾ ਵੀ ਸਿੱਖ ਲਿਆ ਵੱਡੀਆਂ ਕੁੜੀਆਂ ਨੇ ਤਾਂ ਲੋੜ ਪੈਣ ਤੇ ਆਪਣੇ ਪਿਓ ਦੀ ਮਦਦ ਵੀ ਕਰਦੀਆਂ ਸਨ ਪਰ ਪਤਾ ਨਹੀਂ ਕਿਉਂ ਕਿਸੇ ਵੀ ਦਿਨ ਦਿਹਾਰ ਤੇ ਉਸਦੀ ਮਾਂ ਉਦਾਸ ਹੋ ਜਾਂਦੀ ਭਾਵੇਂ ਦੁਨੀਆ ਸਾਹਮਣੇ ਇਹ ਆਖ ਦਿੰਦੀ ਮੇਰੀਆਂ ਤਾਂ 3 ਹੀ ਪੁੱਤਾਂ ਵਰਗੀਆਂ ਨੇ ਪਰ ਲੋਕਾਂ ਦੀਆਂ ਗੱਲਾਂ ਸੁਣ ਕੇ ਉਸ ਦਾ ਅੰਦਰਲਾ ਇਸ ਗੱਲ ਨੂੰ ਸਵੀਕਾਰਨ ਤੋਂ ਇਨਕਾਰੀ ਹੋ ਜਾਂਦਾ 3ਾਂ ਜਵਾਨ ਹੋ ਚੱਲੀਆਂ ਸਨ ਪਰ ਮਨ ਹੀ ਮਨ ਅਜੇ ਵੀ ਰੱਬ ਨੂੰ ਉਲਾਮਾ ਦਿੰਦੀ ਮੇਰੇ ਲਈ ਹੀ ਤੇਰੇ ਘਰ ਘਾਟਾ ਪੈ ਗਿਆ ਸੀ ਫੇਰ ਆਪਣੇ ਆਪ ਨੂੰ ਸਮਝਾਉਂਦੀ ਜਿਨ੍ਹਾਂ ਦੇ ਘਰ ਕੁਝ ਵੀ ਨਹੀਂ ਹੁੰਦਾ ਉਹ ਧੀਆਂ ਨੂੰ ਵੀ ਦਰਸਦੇ ਨੇ ਉਹ ਕਿੱਧਰ ਜਾਣ ਵਿਚਾਰੇ ਫੇਰ ਰੱਬ ਦਾ ਸ਼ੁਕਰ ਕਰਦੀ ਵਿਹਾਰ ਤਿਹਾਰ ਤੇ ਉਹਦਾ ਮੰਡੋਬੇ ਡੋਬੇ ਸੋਕੇ ਹੁੰਦਾ ਰਹਿੰਦਾ ਕਦੇ ਸੋਚਦੀ ਆਪ ਤਾਂ ਬੰਦਾ ਜ਼ਿੰਦਗੀ ਕੱਟ ਲੈਂਦਾ ਔਖਾ ਸੌਖਾ ਹੋ ਕੇ ਪਰ ਕਈ ਵਾਰ ਲੋਕਾਂ ਦੀਆਂ ਗੱਲਾਂ ਮਰਨ ਹਾਰੇ ਕਰ ਦਿੰਦੀਆਂ ਨੇ ਜੂਨ ਮਹੀਨੇ ਦੀ ਤਾਂ ਗੱਲ ਹੈ ਛੁੱਟੀਆਂ ਵਿੱਚ ਵਿਚਕਾਰਲੀ ਕੁੜੀ ਨੇ ਜਿੱਦ ਫੜੀ ਕਿ ਨਾਨਕੇ ਜਾਣਾ ਹੈ ਜੀਤਾ ਉਸ ਨੂੰ ਆਪ ਦੇ ਪਿੱਕੇ ਛੱਡ ਆਏ ਉੱਥੇ ਹਮਦਰਦ ਔਰਤਾਂ ਨੇ ਇਹੋ ਜਿਹੀ ਹਮਦਰਦੀ ਦਿਖਾਈ ਕੁੜੀ ਘਰ ਆ ਕੇ ਰੋਣੋਂ ਨਾ ਹਟੇ ਇੱਕੋ ਹੀ ਰਟ ਲਈ ਸਾਨੂੰ ਵੀਰ ਚਾਹੀਦਾ ਹੈ ਜੀਤਾ ਨੇ ਬਥੇਰਾ ਬੁੱਕਲ ਵਿੱਚ ਲੈ ਕੇ ਸਮਝਾਇਆ ਤੁਸੀਂ ਮੇਰੇ ਲਈ ਪੁੱਤਰਾ ਵਰਗੀਆਂ ਹੋ ਹੈ ਤਾਂ ਨਹੀਂ ਵਰਗੀਆਂ ਹੀ ਆ ਨਾ ਮਾਂ ਇੱਕ ਗੱਲ ਦੱਸ ਅਸੀਂ ਤੇਰੇ ਬੱਚੇ ਨਹੀਂ ਜਾਂ ਤੇਰੇ ਜਵਾਕ ਨਹੀਂ ਅਸੀਂ ਕੁੜੀ ਨੇ ਰੋਂਦਿਆਂ ਹੀ ਪੁੱਛਿਆ ਹਾਂ ਪੁੱਤ ਤੁਸੀਂ ਮੇਰੇ ਬੱਚੇ ਹੋ ਮਾਂ ਨੇ ਪੁਛਕਾਰਦੇ ਆਂ ਆਖਿਆ ਸੀ ਫੇਰ ਉੱਥੇ ਮਾਮੀਆਂ ਨਾਨੀਆਂ ਇਹ ਕਿਉਂ ਆਖਦੀਆਂ ਸਨ ਕਿ ਰੱਬ ਜੀਤਾਂ ਨੂੰ ਇੱਕ ਜਵਾਕ ਦੇ ਦਿੰਦਾ ਜੀਤਾਂ ਨੂੰ ਸਾਰੀ ਗੱਲ ਸਮਝ ਆਈ ਕਿ ਕਈ ਵਾਰ ਪਿਆਰ ਅਤੇ ਹਮਦਰਦੀ ਕਰਨ ਵਾਲਿਆਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਜਿਹੜੀ ਗੱਲ ਆਖ ਕੇ ਆਪਣਾ ਤੇ ਹਮਦਰਦੀ ਜਤਾ ਰਹੇ ਨੇ ਉਹ ਸਾਹਮਣੇ ਵਾਲੇ ਦੇ ਕਿੱਥੇ ਸੱਟ ਮਾਰੂ ਉਸਨੇ ਮਸਾਂਤੀ ਨੂੰ ਸਮਝਾ-ਬੁਝਾ ਕੇ ਚੁੱਪ ਕਰਾਇਆ ਕਿ ਪੁਰਾਣੇ ਬਜ਼ੁਰਗ ਪੁੱਤਾਂ ਨੂੰ ਜ਼ਿਆਦਾ अहमियत ਦਿੰਦੇ ਸਨ ਪਰ ਹੁਣ ਸਮਾਂ ਬਦਲ ਗਿਆ ਹੁਣ ਤਾਂ ਪੁੱਤਾਂ ਵੱਲੋਂ ਔਖੇ ਹੋਏ ਮਾਪੇ ਆਖ ਦਿੰਦੇ ਨੇ ਇਹਦੇ ਨਾਲੋਂ ਤਾਂ ਰੱਬ ਧੀ ਦੇ ਦਿੰਦਾ ਧੀਾਂ ਦੀ ਵੀ ਪੁੱਤਾਂ ਜਿੰਨੀ ਹੀ ਲੋੜ ਹੁੰਦੀ ਹੈ ਹਰ ਘਰ ਵਿੱਚ ਧੀ ਨੂੰ ਤਾਂ ਸਮਝਾ ਲਿਆ ਔਖੀ-ਸੌਖੀ ਹੋ ਕੇ ਪਰ ਆਪ ਅੰਦਰ ਜਾ ਕੇ ਰੋ ਪਈ ਮਨੋਂ ਮਨੀ ਰੱਬ ਨੂੰ ਉਲਾਮੇ ਫੇਰ ਸ਼ੁਰੂ ਹੋ ਗਏ ਬੱਡੀ ਧੀ ਮਾਂ ਦੇ ਪਿੱਛੇ ਹੀ ਚਲੀ ਗਈ। ਜੀਤਾ ਨੇ ਦੇਖ ਲਿਆ। ਬੂਹੇ ਵੱਲ ਪਿੱਠ ਕਰਕੇ ਪੇਟੀ ਉੱਤੇ ਪਏ ਕੱਪੜੇ ਠੀਕ ਕਰਨ ਲੱਗ ਪਈ। ਗਗਨ ਦਾ ਦਿਲ ਤਾਂ ਕਰਦਾ ਸੀ ਮਾਂ ਦੇ ਹੰਝੂ ਪੂੰਝੇ ਤੇ ਜੱਫੀ ਪਾਵੇ। ਪਰ ਉਸ ਨੂੰ ਪਤਾ ਸੀ ਇਸ ਤਰ੍ਹਾਂ ਕਰਨ ਨਾਲ ਮਾਂ ਨੇ ਹੋਰ ਵਧਰ ਹੋਣਾ ਸੀ। ਉਸ ਨੇ ਸਖਤ ਜਿਹੇ ਲੱਜੇ ਨਾਲ ਮਾਂ ਨੂੰ ਆਖਿਆ। ਮਾਂ ਡਰਾਮੇ ਕਰਨ ਦੀ ਲੋੜ ਨਹੀਂ। ਮੈਨੂੰ ਪਤਾ ਤੂੰ ਅੰਦਰ ਰੋਣ ਆਈਂ। ਮੈਂ ਕਿਉਂ ਰੋਣਾ ਮੈਂ ਤਾਂ ਕੱਪੜੇ ਸੰਭਣ ਆਈ ਸੀ ਅੰਦਰ ਜੀਤਾ ਨੇ ਆਪਣੇ ਆਪ ਨੂੰ ਸੰਭਾਲ ਦਿਆ ਕਿਹਾ ਕੁੜੀ ਬਾਹਰ ਆਪਣੀ ਛੋਟੀ ਭੈਣ ਕੋਲ ਚਲੀ ਗਈ ਉਹ ਅਜੇ ਵੀ ਅੱਖਾਂ ਭਰੀ ਬੈਠੀ ਸੀ ਤੈਨੂੰ ਚੈਨ ਆ ਗਿਆ ਹੁਣ ਮਾਂ ਨੂੰ ਰੁਆ ਕੇ ਤੂੰ ਇੰਨੀ ਵੱਡੀ ਹੋ ਗਈ ਪਰ ਤੈਨੂੰ ਅਕਲ ਨਹੀਂ ਤੈਨੂੰ ਪਤਾ ਤਾਂ ਹੈ ਮਾਂ ਆਪ ਕਿੰਨੀ ਔਖੀ ਹੋ ਜਾਂਦੀ ਹੈ ਕਿ ਆਪਣੇ ਕੋਈ ਵੀਰ ਨਹੀਂ ਇਹ ਕਿਤੇ ਦੁਕਾਨ ਤੋਂ ਮਿਲਣ ਵਾਲੀ ਚੀਜ਼ ਹੈ ਵੀ ਮਾਂ ਤੈਨੂੰ ਲੈ ਦੇਊਗੀ ਪਰ ਉੱਥੇ ਨਾਨੀ ਦੀਆਂ ਸਹੇਲੀਆਂ ਆਖਦੀਆਂ ਸੀ ਮੈਂ ਜਦੋਂ ਨਾਨੀ ਨਾਲ ਗੁਰਦੁਆਰੇ ਗਈ ਸੀ ਕੁੜੀ ਨੇ ਰੋਂਦੜ ਜਿਹੀ ਆਵਾਜ਼ ਵਿੱਚ ਆਖਿਆ ਫੇਰ ਕੀ ਹੋ ਗਿਆ ਬੁੜੀਆਂ ਕਹਿੰਦੀਆਂ ਹੀ ਹੁੰਦੀਆਂ ਨੇ ਚੁੱਪ ਕਰਕੇ ਸੁਣ ਲੈਂਦੀ ਉੱਥੇ ਹੀ ਝਾੜ ਕੇ ਆ ਜਾਂਦੀ ਮੈਨੂੰ ਦੇਖ ਕੇ ਵੀ ਤਾਂ ਕਹਿੰਦੀਆਂ ਹੁੰਦੀਆਂ ਨੇ ਮੈਂ ਕਦੇ ਮਾਂ ਨੂੰ ਦੱਸਿਆ ਮਾਂ ਤਾਂ ਪਹਿਲਾਂ ਹੀ ਵਿਚਾਰੀ ਬਣੀ ਰਹਿੰਦੀ ਐ ਗਗਨ ਨੇ ਨਿੱਕੀ ਨੂੰ ਕਾਫੀ ਚਿੜਕਿਆ ਸੀ ਉਸ ਵੇਲੇ ਉਸ ਤੋਂ ਬਾਅਦ ਨਿੱਕੀ ਨੇ ਕਦੇ ਮਾਂ ਨੂੰ ਵੀ ਬਾਰੇ ਕੋਈ ਵੀ ਗੱਲ ਨਹੀਂ ਆਖੀ ਗਗਨ ਹਮੇਸ਼ਾ ਇਸ ਗੱਲ ਦਾ ਵਿਰੋਧ ਕਰਦੀ ਸੀ ਜਦੋਂ ਕੁੜੀ ਮੁੰਡੇ ਵਿੱਚ ਫਰਕ ਸਮਝਿਆ ਜਾਂਦਾ ਅੱਜ ਉਸਨੇ ਨਿੱਕੀ ਨੂੰ ਆਖਿਆ ਕਿ ਮਾਂ ਦੀ ਉਦਾਸੀ ਦੂਰ ਕਰਨੀ ਹੈ ਕਿਸੇ ਤਰੀਕੇ ਨਾਲ ਉਹ ਅਜੇ ਸਕੀਮ ਬਣਾ ਹੀ ਰਹੀਆਂ ਸਨ ਕਿ ਗਵਾਂਢ ਵਿੱਚ ਰਹਿੰਦੀ ਤਾਈ ਉਹਨਾਂ ਦੇ ਘਰ ਆਈ ਉਸਨੇ ਚਾਰਕ ਵਰਿਆਂ ਦੀ ਪੋਤੀ ਨੂੰ ਮੋਢੇ ਲਾਇਆ ਹੋਇਆ ਸੀ ਜੋ ਬਿਮਾਰ ਸੀ ਉਹ ਬੇੜੇ ਵਿੱਚ ਇੱਧਰ ਉੱਧਰ ਨਿਗਾ ਮਾਰਦਿਆਂ ਬੋਲੀ ਤੁਹਾਡਾ ਪਾਪਾ ਕਿੱਥੇ ਹੈ ਉਹ ਤਾਂ ਖੇਤ ਨੇ ਤਾਈ ਕੰਮ ਸੀ ਕੋਈ ਗਗਨ ਨੇ ਪੁੱਛਿਆ ਹਾਂ ਸ਼ਹਿਰ ਜਾਣਾ ਸੀ ਕੁੜੀ ਦਾ ਤਾਪ ਨਹੀਂ ਉਤਰਦਾ ਪਿੰਡ ਵਾਲਾ ਡਾਕਟਰ ਕਹਿੰਦਾ ਸ਼ਹਿਰ ਲੈ ਜਾ ਵੀਰਾ ਕਿੱਥੇ ਐ ਨਿੱਕੀ ਨੇ ਪੁੱਛਿਆ ਉਹ ਤਾਂ ਤੜਕੇ ਹੀ ਰੱਜ ਕੇ ਬੈਠ ਜਾਂਦਾ ਜੇ ਕਿਸੇ ਕਰਮ ਦਾ ਹੁੰਦਾ ਆਪੇ ਲੈ ਜਾਂਦਾ ਆਪਦੀ ਧੀ ਨੂੰ ਉਸ ਦੀਆਂ ਅੱਖਾਂ ਭਰ ਆਈਆਂ ਇੱਕ ਮਿੰਟ ਰੁਕੋ ਆਖ ਕੇ ਗਗਨ ਅੰਦਰ ਗਈ ਜਦੋਂ ਉਹ ਬਾਹਰ ਆਈ ਤਾਂ ਉਸ ਦੇ ਹੱਥ ਵਿੱਚ ਸਕੂਟੀ ਦੀ ਚਾਬੀ ਸੀ ਧਿਆਨ ਨਾਲ ਜਾਣਾ ਪੁੱਤ ਅੰਦਰੋਂ ਜੀਤਾਂ ਦੀ ਆਵਾਜ਼ ਆਈ ਉਸਨੇ ਸਕੂਟੀ ਸਟਾਰਟ ਕੀਤੀ ਤੇ ਬੋਲੀ ਆਓ ਚੱਲੀਏ ਤਾਈ ਤਾਈ ਆਪਣੀ ਪੋਤੀ ਨੂੰ ਚੰਗੀ ਤਰ੍ਹਾਂ ਗੋਦ ਵਿੱਚ ਲੈ ਕੇ ਬੈਠ ਗਈ ਤੇ ਸੋ ਸੋ ਅਸੀਸਾਂ ਦਿੱਤੀਆਂ ਤੁਹਾਡੇ ਪਾਪੇ ਨੇ ਵੀ ਜੀਉਣ ਜੋਗੇ ਨੇ ਕਦੇ ਨਹੀਂ ਕੰਮ ਨੂੰ ਜਵਾਬ ਦਿੱਤਾ ਤਾਈ ਦੀ ਗੱਲ ਸੁਣ ਕੇ ਗगन ਨੂੰ ਮਾਣ ਮਹਿਸੂਸ ਹੋਇਆ ਤਾਈ ਅੱਗੋਂ ਸੜਕ ਟੁੱਟੀ ਐ ਘੁੱਟ ਕੇ ਹੱਥ ਪਾ ਲੋ ਮੈਨੂੰ ਪਤਾ ਪੁੱਤ ਮੈਂ ਕਿਹੜਾ ਅੱਜ ਪਹਿਲੇ ਦਿਨ ਚੱਲੀ ਆ ਪੈਰੀਂ ਗਾਇਆ ਰਾਹ 10-15 ਮਿੰਟ ਵਿੱਚ ਹੀ ਨੇੜੇ ਦੇ ਸ਼ਹਿਰ ਡਾਕਟਰ ਕੋਲ ਪਹੁੰਚ ਗਈਆਂ ਡਾਕਟਰ ਨੇ ਦਵਾਈ ਦਿੱਤੀ ਕੁਝ ਚਿਰ ਉੱਥੇ ਰੋਕਿਆ ਕੁੜੀ ਦਾ ਬੁਖਾਰ ਉਤਰ ਗਿਆ ਤੀਜੇ ਦਿਨ ਫੇਰ ਆਉਣ ਲਈ ਆਖ ਕੇ ਡਾਕਟਰ ਨੇ ਕੁਝ ਦਵਾਈ ਘਰ ਵਾਸਤੇ ਦੇ ਦਿੱਤੀ ਬੁਖਾਰ ਉਤਰਨ ਤੋਂ ਬਾਅਦ ਕੁੜੀ ਦੀਆਂ ਅੱਖਾਂ ਜਈਆਂ ਖੁੱਲ ਗਈਆਂ ਪੋਤੀ ਨੂੰ ਦੇਖ ਕੇ ਤਾਈ ਦੀ ਜਾਨ ਵਿੱਚ ਜਾਨ ਆਈ ਕੌਣ ਕਹਿੰਦਾ ਧੀਆ ਪੁੱਤਾਂ ਨਾਲੋਂ ਘੱਟ ਹੁੰਦੀਆਂ ਨੇ ਪੁੱਤ ਹਜੇ ਆਖੇ ਨਾ ਲੱਗਣ ਪਰ ਧੀਆ ਤਾਂ ਬਿਨਾ ਕਹੇ ਹੀ ਕੰਮ ਕਰ ਦਿੰਦੀਆਂ ਨੇ ਤਾਈ ਬੱਸ ਕਰੋ ਫੇਰ ਕੀ ਹੋਇਆ ਮੈਂ ਘਰੇ ਵੇਲੀ ਸੀ ਤਾਈ ਨੇ ਫੇਰ ਅਸੀਸਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅੱਗੇ ਸੜਕ ਤੇ ਕਾਫੀ ਭੀੜ ਸੀ ਗਗਨ ਨੇ ਸਕੂਟੀ ਰੋਕ ਦਿੱਤੀ ਤਾਈ ਨੇ ਕਿਸੇ ਨੂੰ ਪੁੱਛਿਆ ਤਾਂ ਪਤਾ ਲੱਗਿਆ ਕਿ ਕਿਸੇ ਗਵਾਂਢ ਪਿੰਡ ਦਾ ਮੁੰਡਾ ਬੇਸੁਰਤ ਹੋਇਆ ਪਿਆ ਲੋਕ ਆਖ ਰਹੇ ਸਨ ਕਿ ਨਸ਼ਾ ਵੱਧ ਖਾ ਗਿਆ ਦੇਖਦੇ ਹੀ ਦੇਖਤੇ ਪਿੰਡ ਦੇ ਸਿਆਣੇ ਬੰਦੇ ਉਸ ਨੂੰ ਚੁੱਕ ਕੇ ਹਸਪਤਾਲ ਲੈ ਗਏ ਦੇਖ ਕੇ ਮਨ ਉਦਾਸ ਵੀ ਹੋ ਗਿਆ ਇਹੋ ਜਿਹੇ ਕਮਜ਼ੋਰ ਮਨਵਾਲਿਆਂ ਨੇ ਹੀ ਸਾਰਾ ਪੰਜਾਬ ਬਦਨਾਮ ਕਰ ਦਿੱਤਾ ਸਮੱਸਿਆ ਦਾ ਹੱਲ ਲੱਭਣ ਦੀ ਥਾਂ ਸਮੱਸਿਆ ਨੂੰ ਪਲੌਣ ਲਈ ਨਸ਼ੇ ਦਾ ਸਹਾਰਾ ਲੈਂਦੇ ਨੇ ਤੇ ਇੱਕ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ 10 ਹੋਰ ਖੜੀਆਂ ਕਰ ਲੈਂਦੇ ਨੇ ਉਹ ਸੋਚ ਰਹੀ ਸੀ हे ਰੱਬਾ ਜਾਨ ਬਚ ਜੇ ਵਿਚਾਰੇ ਦੀ ਚੰਦਰੇ ਨਸ਼ੀਆਂ ਨੇ ਤਾਂ ਰਾਜਕੁਮਾਰਾਂ ਵਰਗੇ ਪੁੱਤ ਖਾ ਲੇ ਤਾਈ ਨੇ ਵੱਡਾ ਸਾਰਾ ਹੌਕਾ ਲੈਂਤ ਆਖਿਆ ਗਗਨਪਤਾਨੀ ਕੀ ਸੋਚ ਰਹੀ ਸੀ ਉਸਨੇ ਸ਼ਾਇਦ ਤਾਈ ਦੀ ਗੱਲ ਸੁਣੀ ਹੀ ਨਹੀਂ ਘਰ ਪਹੁੰਚ ਕੇ ਫਿਰ ਤਾਈ ਸ਼ੁਰੂ ਹੋ ਗਈ ਪੁੱਤ ਤੈਨੂੰ ਨਹੀਂ ਪਤਾ ਤੂੰ ਮੁੰਡਿਆਂ ਨਾਲੋਂ ਵੱਧ ਕੇ ਕੰਮ ਕੀਤਾ ਹੈ ਮੁੰਡਾ ਤਾਂ ਮੇਰਾ ਰੱਜਿਆ ਪਿਆ ਅਗਵਾਂਡੀਆਂ ਦੇ ਮੁੰਡੇ ਨੂੰ ਹੱਥ ਜੋੜੇ ਵੇ ਲੈ ਜਾ ਬਚਾ ਦੇ ਮੇਰੀ ਪੋਤੀ ਨੂੰ ਖੜਾ ਖੜਾਈ ਹੱਥ ਮਾਰ ਗਿਆ ਅਖੇ ਮੇਰੇ ਕੋਲ ਟਾਈਮ ਨਹੀਂ ਮੇਰੇ ਦੋਸਤ ਡੀਕ ਦੇ ਨੇ ਚੰਗਾ ਪੁੱਤ ਜਿਉਂਦੀ ਰਹਿ ਮੈਂ ਫੇਰ ਆਉਂ ਤੇਰੀ ਮਾਂ ਕੋਲ ਸੌਂਗੀ ਕੁੜੀ ਇਹਨੂੰ ਘਰੇ ਲੈ ਜਾ ਇਹਦੀ ਮਾਂ ਵੀ ਫਿਕਰ ਕਰਦੀ ਹੋ ਤਾਈ ਨੇ ਕੁੜੀ ਨੂੰ ਮੋਢੇ ਲਾ ਕੇ ਚੁੰਨੀ ਦੇ ਪੱਲੇ ਨਾਲ ਉਸ ਦਾ ਸਿਰ ਟੱਕ ਦੇ ਅੱਖਿਆ ਤਾਈ ਪੰਜ ਕੁ ਮਿੰਟ ਬਾਅਦ ਫੇਰ ਮੋੜਾਈ ਲਿਆ ਭੈਣੇ ਮੈਂ ਕਰਵਾ ਦਿੰਨੀ ਆ ਕੋਈ ਕੰਮ ਤਾਈ ਨੇ ਗਗਨਦੀ ਮਾਂ ਨੂੰ ਪੁੱਛਿਆ ਨਾ ਨਾ ਭੈਣੇ ਤੇਰੀ ਪੋਤੀ ਰਸ ਕਿਵੇਂ ਆ ਹੁਣ ਠੀਕ ਐ ਹੁਣ ਤਾਂ ਜਿਉਂਦੇ ਵਸਦੇ ਰਹੋ ਮੇਰੀ ਪੋਤੀ ਬਚਾਤੀ ਰੱਬ ਬਚਾਉਣ ਵਾਲਾ ਜੀ ਸਭ ਨੂੰ ਉਹ ਵੀ ਬੰਦਿਆਂ ਵਿੱਚ ਦੀ ਬੋੜਦਾ ਜੀਤਾ ਨੇ ਦੱਸਣ ਲੱਗੀ ਜਦੋਂ ਗगन ਹੁਰਾਂ ਦੇ ਪਿਓ ਨੂੰ ਵੇਲ ਨਹੀਂ ਹੁੰਦੀ ਤਾਂ ਇਹਦੀ ਭੂਆ ਹੁਰਾਂ ਦੇ ਸੰਧਾਰੇ ਦੇਣ ਵੀ ਮੈਂ ਗगन ਨੂੰ ਲੈ ਕੇ ਜਾਣੀ ਆ ਜੇ ਕਿਤੇ ਮਾਸੀਆਂ ਮਾਮਿਆਂ ਕੋਲ ਜਾਣਾ ਹੋਵੇ ਤਾਂ ਵੀ ਤੇਰੀਆਂ ਤਾਂ ਧੀਆਂ ਹੀ ਪੁੱਤਾਂ ਵਰਗੀਆਂ ਨੇ ਭੈਣੇ ਅਸੀਂ ਇਨਾਈ ਪੁੱਤਾਂ ਵਰਗੀਆਂ ਬਣਨਾ ਗਗਨ ਨੇ ਦੂਰੋਂ ਹੀ ਆਵਾਜ਼ ਮਾਰੀ ਲੈ ਕਰ ਲੈ ਗੱਲ ਤਾਈ ਨੇ ਹੱਸ ਕੇ ਕਿਹਾ ਜੀਤਾਂ ਤੇ ਤਾਈ ਕਿੰਨਾ ਚਿਰ ਗੱਲਾਂ ਕਰਦੀਆਂ ਰਹੀਆਂ ਕਈ ਨਿੱਕੇ ਨਿੱਕੇ ਕੰਮ ਤਾਈ ਨੇ ਕਰਵਾਏ ਗਗਨ ਦੀ ਮਾਂ ਨੇ ਜਾਂਦੀ ਹੋਈ ਨੂੰ ਦੁੱਧ ਦੀ ਗੜਵੀ ਤੇ ਕੋਲਾ ਭਰ ਕੇ ਚੌਲਾਂ ਦਾ ਦਿੱਤਾ ਤਾਈ ਤੁਰ ਹੀ ਜਾਂਦੀ ਫਿਰ ਅਸੀਸਾਂ ਦੇਣ ਲੱਗੀ ਜਿਉਂਦੇ ਵਸਦੇ ਰਹੋ ਤੰਦਰੁਸਤੀ ਦੇਵੇ ਮਾਲਕ ਰੱਬਾ ਭੁੱਲ ਜਾਂਦਾ ਇਸ ਘਰ ਤੇ ਵੀ ਤੇਰੇ ਘਰੇ ਕਾਹਦਾ ਘਟ ਹੈ ਇੱਕ ਜਵਾਕ ਦੇ ਦਿਨ ਦਾ ਵਿਚਾਰਿਆਂ ਨੂੰ ਗगन ਨੇ ਸੁਣ ਕੇ ਮੱਥੇ ਤੇ ਹੱਥ ਮਾਰਿਆ ਦੀਦੀ ਇਹ ਦੁਨੀਆ ਨਹੀਂ ਸੁਧਰ ਸਕਦੀ ਨਿੱਕੀ ਨੇ ਹੱਥ ਹਿਲਾਉਂਦਿਆਂ ਆਖਿਆ ਹੌਲੀ ਹੌਲੀ ਫਰਕ ਪਊ ਪੁੱਤ ਪਹਿਲਾਂ ਨਾਲੋਂ ਬਹੁਤ ਫਰਕ ਆਇਆ ਲੋਕਾਂ ਦੀ ਸੋਚ ਬਦਲੀ ਹੈ ਜੀਤਾ ਨੇ ਆਖਿਆ ਮਾਂ ਤੂੰ ਆਪਣੀ ਸੋਚ ਬਦਲ ਲੈ ਬਸ ਲੋਕ ਬਦਲਣ ਭਾਵੇਂ ਨਾ ਬਦਲਣ ਗगन ਨੇ ਮਾਂ ਨੂੰ ਕੁੱਟ ਕੇ ਜੱਫੀ ਪਾਉਂਦਿਆਂ ਕਿਹਾ ਸਭ ਤੋਂ ਛੋਟੀ ਕੁੜੀ ਵੀ ਪਿਓ ਨਾਲ ਖੇਤੋਂ ਆ ਗਈ ਸੀ ਮੈਂ ਵੀ ਮੈਂ ਵੀ ਕਹਿੰਦੀ ਭੱਜੀ ਆਈ ਮਾਂ ਨੂੰ ਚਿੰਬੜ ਗਈ ਤਿੰਨੇ ਧੀਆਂ ਨੇ ਮਾਂ ਨੂੰ ਜਿਵੇਂ ਆਪਣੀ ਬੁੱਕਲ ਵਿੱਚ ਲੁਕੋ ਲਿਆ ਦੇਖਿਓ ਕਿਤੇ ਆਪਣਾ ਤਾਂ ਘਰ ਵੀ ਪੁਰਾਣਾ ਕਿਤੇ ਕੰਧਾਂ ਨਾ ਹਲਾ ਦਿਓ ਗਗਨਦੇ ਬਾਪੂ ਨੇ ਹੱਸਦੇ ਆਖਿਆ ਬੇੜੇ ਵਿੱਚ ਲੱਗੇ ਨਿੰਮ ਦੀਆਂ ਟਾਹਣੀਆਂ ਤੇ ਚਹਿਕਦਿਆਂ ਬੁਲਬੁਲਾ ਤੇ ਚਿੜੀਆਂ ਨੇ ਵੀ ਆਪਣੀਆਂ ਪਿਆਰੀਆਂ ਆਵਾਜ਼ਾਂ ਵਿੱਚ ਪਰਿਵਾਰ ਦੀ ਖੁਸ਼ੀ ਵਿੱਚ ਸ਼ਾਮਲ ਹੋਣ ਦੀ ਗਵਾਹੀ ਭਰੀ ਧੰਨਵਾਦ ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਜਰੂਰ ਲਾਈਕ ਤੇ ਸ਼ੇਅਰ ਕਰਿਓ ਅਗਲੀ ਨਵੀਂ ਕਹਾਣੀ ਲੈ ਕੇ ਜਲਦ ਹਾਜ਼ਰ ਹੋਵਾਂਗੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜਿਉਂਦੇ ਵਸਦੇ ਰਹੋ